ਮੈਂ ਕੋਈ ਕਲਾਕਾਰ ਬਣ ਕੇ ਇਸ ਮੇਲੇ ਤੇ ਨਹੀਂ ਆਇਆ, ਕਿਉਂਕਿ ਮੈਂ ਆਪਣੇ ਆਪ ਨੂੰ ਕਲਾਕਾਰ ਸਮਝਿਆ ਨਹੀਂ ਕਦੇ, ਮੈਨੂੰ ਗਾਉਣਾ ਨਹੀਂ ਆਉਂਦਾ। ਸੋ ਪਿਆਰ ਤੁਸੀਂ ਦਿੰਦੇ ਹੋ, ਕਿਉਂਕਿ ਇਸ ਪਿੰਡ ਨਾਲ ਮੇਰੀ ਬੜੀ ਪਿਆਰੀ ਪੁਰਾਣੀ ਰਿਸ਼ਤੇਦਾਰੀ ਹੈ। ਮੇਰੀ ਭੈਣ ਇਸ ਪਿੰਡ ਵਿੱਚ ਵਿਆਹੀ ਹੋਈ ਹੈ, ਮੇਰੇ ਮਾਮੇ ਦੀ ਬੇਟੀ, ਬਾਹਰ ਪਾਸੇ ਘਰ ਹੈ। ਬਾਈ ਜੀ ਕੁਲਦੀਪ ਸੋਰੀ ਕੈਨੇਡਾ ਦੇ ਵਿੱਚ ਨੇ, ਬਾਈ ਲਖਵਿੰਦਰ ਸੋਰੀ ਪਿੱਛੇ ਜੇ ਉਹਨਾਂ ਦੀ ਡੈਥ ਹੋ ਗਈ ਸੀ, ਬਾਈ ਬੋਹੜ ਸਿੰਘ ਵੱਡੇ ਬਾਈ ਜੀ। ਸੋ ਉਸ ਪਰਿਵਾਰ ਦੇ ਨਾਲ ਸਾਡਾ ਬੜਾ ਪਿਆਰਾ ਰਿਸ਼ਤਾ ਹੈ। ਸੋ ਮੈਨੂੰ ਆਪਣਾ ਪਿੰਡ ਲੱਗਦਾ ਇਹ। ਸੋ ਬਾਈ ਸੱਤੇ ਹੋਰਾਂ ਨੇ, ਬਾਈ ਕੁਲਵੰਤ ਹੋਰਾਂ ਦੇ ਉਦਮ ਸਦਕਾ ਤੀਸਰਾ ਮੇਲਾ ਹੋ ਰਿਹਾ। ਬਹੁਤ ਹੀ, ਕਿਉਂਕਿ ਰਮਲਾ ਸਾਹਿਬ ਨਾਲ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਰਮਲਾ ਸਾਹਿਬ ਉਦੋਂ ਦੂਜੀ ਵਾਰ ਗਏ ਸੀ, ਤੀਜੀ ਵਾਰ ਕੈਨੇਡਾ ਵੀਹ ਸਾਲਾਂ ਬਾਅਦ ਗਏ ਸੀ, ਉੱਨੀ ਸੌ ਛਿਆਸੀ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਕੈਨੇਡਾ ਗਏ ਸੀ। ਸੋ ਉਸ ਟਾਈਮ ਸਾਡਾ ਟੂਰ ਸੀ, ਅਸੀਂ ਕਾਫੀ ਕਲਾਕਾਰ ਗਏ ਸੀ, ਉਦੋਂ ਦਾ ਇਹਨਾਂ ਨਾਲ ਪਿਆਰ। ਲਾਸਟ ਟਾਈਮ ਜਦੋਂ ਰਮਲਾ ਸਾਹਿਬ ਇਸ ਦੁਨੀਆ ਤੋਂ ਜਾਂਦੇ, ਉਦੋਂ ਤਕਰੀਬਨ ਦਸ ਕੁ ਦਿਨ ਪਹਿਲਾਂ ਅਸੀਂ ਇੱਕ ਕੈਸਟ ਰਿਲੀਜ਼ ਕੀਤੀ ਸੀ ਡਾਕਘਰ ਫਰੀਦਕੋਟ ਤੇ। ਉੱਥੇ ਮੈਨੂੰ ਯਾਦ ਹੈ ਰਮਲਾ ਸਾਹਿਬ ਨੇ ਆਵਾਜ਼ ਮਾਰ ਕੇ ਸਾਡੇ ਪੱਤਰਕਾਰ ਭਰਾ ਨੂੰ ਕਿਹਾ ਸੀ, ਕਹਿੰਦਾ ਯਾਰ ਇਹ ਬੰਦਾ ਸਾਥੋਂ ਪਹਿਲਾਂ ਹੀ ਪਹੁੰਚ ਜਾਂਦਾ ਹਰ ਜਗ੍ਹਾ ਤੇ, ਟਾਈਮ ਦਾ ਬੜਾ ਪਾਬੰਦ ਹੈ। ਸੋ ਜ਼ਿੰਦਗੀ 'ਚ ਟਾਈਮ ਵੀ ਜ਼ਰੂਰੀ ਹੈ। ਇੱਕ ਗਾਣਾ ਬਾਈ ਵੀਰ ਆਪਣੇ ਸਾਡੇ ਸੁਖਵੰਤ ਸਾਹਿਬ ਦਾ, ਬਾਈ ਕਿੰਗਰਾ ਸਾਹਿਬ ਦਾ, ਕਿਉਂਕਿ ਕੈਨੇਡਾ ਤੋਂ ਆਏ ਨੇ, ਮੈਂ ਇਹਨਾਂ ਦੇ ਗੀਤ ਨੇ ਮੈਨੂੰ ਰੋਟੀ ਪਾਇਆ ਆਪਣੇ ਬਗਾਨਿਆਂ ਦਾ ਉਦੋਂ ਪਤਾ ਲੱਗਦਾ। ਬਾਈ ਭੋਲਾ ਯਮਲਾ ਜੀ, ਬਾਈ ਨਿੰਮਾ ਪੱਖੀ ਵਾਲਾ, ਸਾਡੇ ਬਿੱਟੂ ਸਾਡਾ ਬਹੁਤ ਪਿਆਰਾ ਵੀਰ ਰਮਾਣਾ, ਮੀਤ ਬਰਾੜ ਮੇਰਾ ਬਹੁਤ ਪਿਆਰਾ ਵੀਰ ਹੈ, ਔਰ ਸਾਡੇ ਹਸਨ ਮਾਨਕ ਜ਼ਿੰਦ ਜਾਨ, ਬੜੀ ਪਿਆਰੀ ਆਵਾਜ਼ ਹੈ ਬਾਈ ਦੀ, ਪਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ੇ। ਵੀਰ ਜੀ ਵੀਰਿੰਦਰ ਜੀ ਸਾਡੇ ਸੰਧਵਾਂ ਸਾਹਿਬ ਸਾਡੇ ਬਾਈ ਜੀ, ਔਰ ਸਾਡੇ ਬਹੁਤ ਹੀ ਮਨਤਾਰ ਸਿੰਘ ਜੀ ਬਰਾੜ ਸਾਹਿਬ ਬਹੁਤ ਪਿਆਰੇ ਸੱਜਣ ਨੇ, ਔਰ ਇਹਨਾਂ ਨੇ ਅੱਗੇ ਵੀ ਮੇਰਾ ਇੱਕ ਦਿਨ ਪ੍ਰੋਗਰਾਮ ਬੈਠ ਕੇ ਸੁਣਿਆ, ਇਹਨਾਂ ਕੋਲ ਵੈਸੇ ਟਾਈਮ ਬੜਾ ਘੱਟ ਹੁੰਦਾ। ਬੀਬੀ ਜੀ ਅਮਰਜੀਤ ਕੌਰ ਜੀ ਬਹੁਤ ਹੀ ਸਤਿਕਾਰਯੋਗ, ਔਰ ਸਾਡੇ ਮੀਤ ਨੇ ਬੜਾ ਸੋਹਣਾ ਗਾਇਆ, ਬੱਚੇ ਨੇ ਬਹੁਤ ਸੋਹਣਾ ਗਾਇਆ, ਸੋ ਬਹੁਤ ਪਿਆਰੀ ਪਰਫਾਰਮੈਂਸ ਹੈ। ਸਾਡਾ ਗੁਲਜ਼ਾਰ ਮਦੀਨਾ ਵੀ, ਸਾਰੇ ਸਾਡੇ ਮੋਹਨ ਸਿੰਘ ਜੀ ਕਟਾਰੀਆ ਬਾਈ ਜੀ, ਮੈਂ ਰਮਲਾ ਸਾਹਿਬ ਦੇ ਬੜੇ ਮਿੱਤਰ ਨੇ, ਉਹ ਪਹੁੰਚੇ ਨਹੀਂ, ਮਲੋਟ ਤੋਂ ਬਿਮਾਰ ਹੋ ਗਏ ਥੋੜ੍ਹੇ ਜਿਹੇ। ਉਹਨਾਂ ਦੇ ਨਾਲ ਜਿੰਨੇ ਵੀ ਪ੍ਰੈਸ ਵਾਲੇ ਸੱਜਣ ਨੇ, ਬਾਈ ਸ਼ੰਦਾ ਧਾਲੀਵਾਲ, ਜਸਕਰਨ ਧਾਲੀਵਾਲ ਤੇ ਜਗਦੇਵ ਭੁੰਦੜ। Kehnde Ne Siyane ਤਿੰਨੋਂ ਮਰੇ ਮਰੇ, ਇਹ ਸੁਣਾ ਦਈਏ ਨਾ। ਹਾਂ, ਇਹ 'ਚ ਪੰਦਰਾਂ ਬੰਦੇ ਗਿਣਦਾ ਨਾ ਮੈਂ, ਤੁਹਾਡੇ 'ਚੋਂ ਕੋਈ ਨਹੀਂ, ਸਾਡੇ 'ਚ ਇੱਕ ਦੋ ਹੈਗੇ ਆ ਕਾਲੀਆਂ ਵਰਦੀਆਂ ਵਾਲੇ, ਉਹ ਖੜਾ ਪਿੱਛੇ ਇੱਕ ਦੋ, ਆ ਜਾਓ। ਜੇ ਕਈ ਵਾਰੀ ਨਾਲ ਬੰਦਾ ਬੈਠਾ ਹੋਵੇ ਕੂਹਣੀ ਨਾ ਮਾਰੇ ਜੇ, ਕਿਉਂਕਿ ਸਾਰੇ ਹੀ ਗੁਨਾਹਗਾਰ ਆਪਾਂ, ਗਲਤੀਆਂ ਕਿਤੇ ਨਾ ਕਿਤੇ ਹੋ ਜਾਂਦੀਆਂ। ਪੰਦਰਾਂ ਬੰਦੇ ਮੀਤ ਗਿਣੇ ਵੇ ਨੇ, ਹਰ ਪਹਿਰੇ 'ਚ ਤਿੰਨ ਬੰਦੇ ਗਿਣਨੇ ਆ, ਤੁਸੀਂ ਆਪ ਹੀ ਹਿਸਾਬ ਲਾ ਲਓ, ਤੁਹਾਨੂੰ ਪਿੰਡ 'ਚ ਤੁਰੇ ਫਿਰਦੇ ਦਿਸਣਗੇ ਉਵੇਂ ਜਦੋਂ ਨਿਗਾਹ ਮਾਰੋਗੇ ਨਾ। ਸੁਣਿਓ ਜਰਾ ਗੌਰ ਨਾਲ, ਆਓ। ਕੱਚੇ ਕੋਠੇ ਨੂੰ ਜੇ ਕਰ ਲਿਪੀਏ ਨਾ,
ਲਿਪੀਏ ਨਾ,
ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਤੇ ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ, ਢਹਿ ਜਾਂਦਾ। ਰੁੱਸੇ ਸੱਜਣਾ ਦੇ ਨਾਲ ਜੇ ਬੋਲੀਏ ਨਾ,
ਬੋਲੀਏ
ਤੇ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਜੇ ਬੰਦੇ ਨੂੰ ਰੋਕੀਏ ਨਾ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਜਿਹੜੇ ਬੰਦੇ ਦਾ ਕੋਈ ਗੁਰੂ ਪੀਰ ਹੈ ਨਹੀਂ, ਕੋਈ ਗੁਰੂ ਪੀਰ ਹੈ ਨਹੀਂ, ਤੇ ਭੱਠਾ ਬਹਿੰਦਿਆਂ ਬਹਿੰਦਿਆਂ ਇੱਕ ਸੱਪ ਦੀ ਸਿਰੀ ਦੇ ਮੂਹਰੇ ਪੈਰ ਜੋ ਧਰੇ ਵੀ ਦੂਜਾ ਕੌਲੀ ਜੱਟ ਯਾਰ ਤੇ। ਪਹਿਲੇ ਤਿੰਨ ਬੰਦੇ ਸੁਣਿਓ। ਇੱਕ ਸੱਪ ਦੀ ਸਿਰੀ ਦੇ ਮੂਹਰੇ ਪੈਰ ਦੂਜਾ ਕੌਲੀ ਜੱਟ ਯਾਰ ਤੇ, ਦੂਜਾ ਕੌਲੀ ਜੱਟ ਯਾਰ ਤੇ, ਤੀਜਾ ਮੱਚਦੀ ਹੋਈ ਅੱਗ ਨੂੰ ਜੋ ਹੱਥ 'ਚ ਫੜੇ, ਮੱਚਦੀ ਹੋਈ ਅੱਗ ਨੂੰ ਜੋ ਹੱਥ 'ਚ ਫੜੇ।
ਜੋ ਤਰੇ, ਭਰੋਸਾ ਜੋ ਕਰੇ, ਭਰੋਸਾ ਜੋ ਕਰੇ, ਹਾਂ
Kehnde Ne Siyane ਤਿੰਨੋਂ ਮਰੇ ਹੀ ਮਰੇ,
Kehnde Ne Siyane ਤਿੰਨੋਂ ਮਰੇ ਹੀ ਮਰੇ, Kehnde Ne Siyane ਤਿੰਨੋਂ ਮਰੇ ਹੀ ਮਰੇ।
Kehnde Ne Siyane ਤਿੰਨੋਂ ਮਰੇ ਹੀ ਮਰੇ।
ਓਏ ਹੋਏ ਹੋਏ।
ਅਗਲੇ ਬੰਦੇ ਸੁਣਿਓ। ਇਹ ਜਿਹੜਾ ਮੈਂ ਪਹਿਲਾ ਬੰਦਾ ਗਿਣਨ ਲੱਗਾ, ਇਹ ਸਾਰੀ ਦਿਹਾੜੀ ਘਰੇ ਪਿਆ ਰਹਿੰਦਾ। ਇਹ ਸ਼ਾਮ ਨੂੰ ਐਸ ਕੁ ਵੇਲੇ ਐਕਟੀਵੇਟ ਹੁੰਦਾ, ਫਿਰ ਇਹ ਗੇੜਾ ਮਾਰਦਾ ਪਿੰਡ 'ਚ, ਫਿਰ ਵੇਂਹਦਾ ਨੰਬਰਦਾਰਾਂ ਦੇ, ਸਰਪੰਚਾਂ ਦੇ ਬਾਰ 'ਚ, ਐਮ ਐਲ ਐਸ ਦੇ ਬਾਰ 'ਚ, ਐਵੇਂ ਘਰੇ ਵੜ ਕੇ ਖੁਰਲੀਆਂ 'ਚ ਹੱਥ ਜੇ ਮਾਰਦਾ ਫਿਰੂ, ਆ ਟੁੱਟੀ ਪਈ ਹੈ ਜੀ, ਡਿੱਗੀ ਪਈ ਹੈ, ਕਾਹਦੇ ਲਈ ਸੁਣੇ ਤੁਸੀਂ ਆਪ ਹੀ ਧਿਆਨ ਨਾਲ। ਇੱਕ ਜਿਹੜਾ ਦਾਰੂ ਨਿੱਤ ਪੀਵੇ ਮੰਗ ਕੇ, ਦੂਜਾ ਲੰਘੇ ਵੈਰੀ ਦੇ ਦਰਾਂ ਚੋਂ ਖੰਘ ਕੇ। ਇੱਕ ਜਿਹੜਾ ਪੈਗ ਨਿੱਤ ਪੀਵੇ ਦੂਜਾ ਲੰਘੇ ਵੈਰੀ ਦੇ ਤੀਜਾ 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 ਜਿਹੜਾ ਕਿਸੇ ਦੀ ਉਂਗਲ ਤੇ ਚੜੇ, ਤੀਜਾ ਜਿਹੜਾ ਕਿਸੇ ਦੀ ਉਂਗਲ ਤੇ ਚੜੇ, ਉਂਗਲ ਤੇ ਚੜੇ।
ਮੰਗ ਕੇ, ਦਰਾਂ ਚੋਂ ਖੰਘ ਕੇ,
Kehnde Ne Siyane ਤਿੰਨੋਂ ਮਰੇ ਹੀ ਮਰੇ,
Kehnde Ne Siyane ਤਿੰਨੋਂ ਮਰੇ ਹੀ ਮਰੇ, Kehnde Ne Siyane ਤਿੰਨੋਂ ਮਰੇ ਹੀ ਮਰੇ, Kehnde Ne Siyane ਤਿੰਨੋਂ ਮਰੇ ਹੀ ਮਰੇ।
ਅਗਲੇ ਫੇਸਬੁੱਕ ਵਾਲਿਆਂ ਦੀ ਗੱਲ ਕਰਨ ਲੱਗਾ, ਕਿੰਗਰਾ ਸਾਹਿਬ ਨੇ ਬੜਾ ਖਤਰਨਾਕ ਲਿਖਿਆ। ਇੱਕ ਜਿਹੜਾ ਪਿੰਡ ਦੀ ਕੁੜੀ ਨੂੰ ਤੱਕਦਾ, ਦੂਜਾ ਜਿਹੜਾ ਅਸਲਾ ਚੋਰੀ ਦਾ ਰੱਖਦਾ, ਅਸਲਾ ਚੋਰੀ ਦਾ ਰੱਖਦਾ। ਇੱਕ ਜਿਹੜਾ ਪਿੰਡ ਦੀ ਕੁੜੀ ਨੂੰ ਤੱਕਦਾ, ਦੂਜਾ ਜਿਹੜਾ ਅਸਲਾ ਚੋਰੀ ਦਾ ਤੀਜਾ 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 ਜਿਹੜਾ ਹੱਦੋਂ ਵੱਧ ਖਰਚਾ ਕਰੇ, ਤੀਜਾ ਜਿਹੜਾ ਲੋੜੋਂ ਵੱਧ ਖਰਚਾ ਕਰੇ, ਖਰਚਾ ਕਰੇ।
ਰੱਖਦਾ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ।
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ, ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ, ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ।
ਅਗਲੀ ਗੱਲ ਉਹਨਾਂ ਗੱਭਰੂਆਂ ਲਈ ਹੈ ਜਿਹੜੇ ਕਈ ਵਾਰੀ ਅਖਬਾਰਾਂ ਦੇ ਵਿੱਚ ਸਾਡੀਆਂ ਫੋਟੋਆਂ ਦੇਖ ਲੈਂਦੇ ਆ ਜਾਂ ਹੋਰ ਮਾੜੇ ਕੰਮਾਂ ਵਾਲਿਆਂ ਦੀਆਂ ਵੇਖ ਲੈਂਦੇ ਵੀ ਚੜ੍ਹਾਈ ਬੜੀ ਇਹਨਾਂ ਦੀ। ਪਰ ਮਾੜੇ ਕੰਮ ਦਾ ਨਤੀਜਾ ਹਮੇਸ਼ਾ ਮਾੜਾ ਹੀ ਹੁੰਦਾ ਹੈ। ਸਾਡੇ ਵੀ ਜ਼ਿਆਦਾ ਝੂਠ ਤਪਾਣੀ ਹੁੰਦਾ, ਗੱਡੀਆਂ ਵੀ ਮੰਗਵੀਆਂ ਹੁੰਦੀਆਂ ਕਈ ਵਾਰੀ, ਸਿਰਫ ਵਿਖਾਵੇਬਾਜ਼ੀ ਹੈ। ਸੋ ਸ਼ੋਸ਼ੇਬਾਜ਼ੀ ਤੋਂ ਬਚ ਕੇ ਰਿਹਾ ਕਰੋ। ਫੇਸਬੁੱਕ ਤੇ ਨੱਬੇ ਪਰਸੈਂਟ ਝੂਠ ਹੀ ਹੁੰਦਾ ਹੈ। ਸੁਣੋ ਜਰਾ ਗੌਰ ਨਾਲ ਕੀ ਲਿਖਿਆ ਕਿੰਗਰਾ ਸਾਹਿਬ ਨੇ। ਇੱਕ ਜੀ ਦੀ ਮਾੜੇ ਕੰਮਾਂ 'ਚ ਚੜ੍ਹਾਈ ਐ, ਦੂਜਾ ਜੀ ਦਾ ਵੈਰੀ ਉਹਦਾ ਸਕਾ ਭਾਈ ਐ। ਇੱਕ ਜੀ ਦੀ ਮਾੜੇ ਕੰਮਾਂ 'ਚ ਚੜ੍ਹਾਈ ਐ, ਦੂਜਾ ਜੀ ਦਾ ਵੈਰੀ ਉਹਦਾ ਸਕਾ ਭਾਈ ਐ। ਤੀਜਾ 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 ਜੀ ਤੋਂ ਜਿਸ ਦੀ ਔਲਾਦ ਨਾ ਡਰੇ, ਤੀਜਾ ਜੀ ਤੋਂ ਜਿਸ ਦੀ ਔਲਾਦ ਨਾ ਡਰੇ।
ਹਾਂ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ।
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ, ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ। ਲਓ ਜੀ, ਬਾਰਾਂ ਬੰਦੇ ਹੋ ਗਏ, ਤਿੰਨ ਰਹਿ ਗਏ। ਸੁਣਿਓ ਜਰਾ ਗੌਰ ਨਾਲ। ਇੱਕ ਜੀ ਨੂੰ ਕਿੰਗਰੇ ਨਿੰਦਣ ਕਰਦੇ, ਦੂਜਾ ਜਿਹੜਾ ਚੱਕਦਾ ਕਿਸੇ ਦੇ ਪਰਦੇ। ਇੱਕ ਜੀ ਨੂੰ ਕਿੰਗਰੇ ਨਿੰਦਣ ਦੂਜਾ ਜਿਹੜਾ ਚੱਕਦਾ ਕਿਸੇ ਤੀਜਾ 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 ਜਿਹੜਾ ਕੰਮਿਆਂ ਨੇ ਖੁੱਲੀਆਂ ਚਰੇ, ਤੀਜਾ ਜਿਹੜਾ ਪਿੰਡ ਵਿੱਚ ਖੁੱਲੀਆਂ ਚਰੇ, ਖੁੱਲੀਆਂ ਚਰੇ।
ਕਰਦੇ, ਦੇ ਪਰਦੇ,
ਕਹਿੰਦੇ ਨੇ ਸਿਆਣੇ ਤਿੰਨੋਂ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ, ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ, ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ,
ਕਹਿੰਦੇ ਨੇ ਸਿਆਣੇ ਤਿੰਨੋਂ ਮਾਰੇ ਹੀ ਮਾਰੇ।